ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੋ, ਆਪਾਂ ਇੱਕ ਵਾਰ ਫੇਰ ਤੁਹਾਨੂੰ ਉਸ ਫਾਰਮ 'ਚ ਵੀਡੀਓ ਵਿਖਾਉਣ ਲੱਗੇ ਆ ਜਿਸ ਫਾਰਮ ਦੀ ਵੀਡੀਓ ਤੁਹਾਨੂੰ ਹਮੇਸ਼ਾ ਇੰਤਜ਼ਾਰ ਰਹਿੰਦਾ। ਤੇ ਅੱਜ ਆਪਾਂ ਫੇਰ ਇੱਕ ਵਾਰ ਲਕਸ਼ਮੀ ਡੇਅਰੀ ਫਾਰਮ ਦੇ ਵਿੱਚ ਆਏ ਆ ਤੇ ਅੱਜ ਉਸ ਝੋਟੇ ਦੀ ਤੁਹਾਨੂੰ ਵੀਡੀਓ ਵਿਖਾਉਣ ਲੱਗੇ ਆ ਜਿਹੜਾ ਇੰਡੀਆ ਦਾ ਸਭ ਤੋਂ ਟੌਪ ਦਾ ਝੋਟਾ ਬਣ ਚੁੱਕਿਆ ਕੱਦ ਕਾਠ ਤੇ ਚੌੜੇਪਨ ਦੇ ਵਿੱਚ ਤੇ ਸਰੀਰ ਕੁਆਲਿਟੀ ਦੇ ਵਿੱਚ। ਕਿਉਂਕਿ ਜੇ ਅੱਜ ਤੱਕ ਸਭ ਤੋਂ ਜੇ ਸਿਰੇ ਦਾ ਝੋਟਾ ਗਿਣਿਆ ਕੱਦ ਕਾਠ ਦੇ ਵਿੱਚ ਤੇ ਸਰੀਰ ਕੁਆਲਿਟੀ ਦੇ ਵਿੱਚ, ਚੌੜੇਪਨ ਦੇ ਵਿੱਚ, ਤਾਂ ਉਹ ਮੋਦੀ ਗਿਣਿਆ ਗਿਆ, ਕਿਉਂਕਿ ਅੱਜ ਤੱਕ ਮੋਦੀ ਤੋਂ ਕੋਈ ਵੀ ਝੋਟਾ ਤਕੜਾ ਝੋਟਾ ਆਇਆ ਨਹੀਂਗਾ। ਤੇ ਇਹ ਉਹ ਝੋਟਾ ਜਿਹੜਾ ਮੋਦੀ ਨੂੰ ਦਬਾਉਂਦਾ, ਜਿਹੜਾ ਮੋਦੀ ਤੋਂ ਕੱਦ ਕਾਠ 'ਚ ਵੀ ਉੱਚਾ ਤੇ ਸਰੀਰ ਕੁਆਲਿਟੀ ਵੀ ਚੰਗਾ ਤੇ ਉਹਦੇ ਚੌੜਾ ਵੀ ਆ। ਕਿਉਂਕਿ ਇਹ ਜੇ ਮੋਦੀ ਨੂੰ ਅੱਜ ਜੇ ਪਿੱਛੇ ਛੱਡਿਆ ਤਾਂ ਉਹਦੇ ਆਪਣੇ ਨੇ ਛੱਡਿਆ। ਇਹ ਮੋਦੀ ਦਾ ਭਰਾ ਵਿਸ਼ਾਲ, ਇਹਦੀ ਮਾਂ ਲక్ష్ਮੀ ਆ ਤੇ ਪਿਓ ਇਹਦਾ ਕੋਹਿਨੂਰ ਆ ਤੇ ਬਹੁਤ ਸੋਹਣਾ ਝੋਟਾ ਇਹ ਬਣ ਗਿਆ। ਤੇ ਇਹ ਕਿਉਂਕਿ ਮੋਦੀ ਨੂੰ ਤਾਂ ਬਹੁਤ ਸਪੈਸ਼ਲ ਪਾਲਿਆ ਸੀਗਾ ਤੇ ਇਹਨੂੰ ਸਪੈਸ਼ਲ ਵੀ ਨਹੀਂ ਪਾਲਿਆ ਹੈਗਾ, ਇਹ ਸਿਰਫ ਸਿੰਪਲ ਹੀ ਪਲਿਆ ਤਾਂ ਪਰ ਫਿਰ ਵੀ ਮੋਦੀ ਤੋਂ ਉੱਚਾ ਲੰਮਾ ਹੋ ਗਿਆ ਤੇ ਸਰੀਰ ਕੁਆਲਿਟੀ 'ਚ ਵੀ, ਚੌੜੇਪਨ 'ਚ ਵੀ ਮੋਦੀ ਨੂੰ ਪਿਛਾਂਹ ਛੱਡ ਗਿਆ ਇਹ। ਤੇ ਇੱਕ ਗੱਲ ਤੁਹਾਨੂੰ ਇੱਥੇ ਮੈਂ ਹੋਰ ਦੱਸ ਦੇਵਾਂ ਵੀ ਇਹਦੀ ਸੀਮਨ ਦੀ ਜਿਹੜੀ ਕੁਆਲਿਟੀ ਹੈ ਬਹੁਤ ਜ਼ਿਆਦਾ ਚੰਗੀ ਆ। ਜੇ ਘੱਟੋ ਘੱਟ ਦਸ ਮੱਝਾਂ ਦੇ ਲਾਵਾਂਗੇ ਤੇ ਇਹ ਗੱਲ ਗਰੰਟੀ ਆ ਕਿ ਨੌ ਮੱਝਾਂ ਇਹਦੇ 'ਚ ਪੱਕੀਆਂ ਰਹਿਣਗੀਆਂ, ਇੱਕ ਅੱਧੀ ਮੱਝ ਭਾਵੇਂ ਸ਼ਾਇਦ ਹਿੱਲ ਜੇ, ਪਰ ਇਹਦੇ ਜਿਹੜਾ ਲੱਗਿਆ ਸੀਮਨ ਮੱਝ ਨਹੀਂ ਛੇਤੀ ਹਿੱਲਦੀ। ਉਹ ਮੱਝਾਂ ਵੀ ਇਹ ਤੋਂ ਰਹਿ ਗਈਆਂ ਜਿਨ੍ਹਾਂ ਨੇ ਜਮਾਂ ਹੱਥ ਖੜ੍ਹੇ ਕਰਤੇ ਸੀਗੇ ਵੀ ਤਿੰਨ ਤਿੰਨ ਚਾਰ ਚਾਰ ਸਾਲ ਤੋਂ ਵੀਰੀਆਂ ਸੀ ਤੇ ਇਹਦਾ ਸੀਮਨ ਲੱਗਣ ਨਾਲ ਮੱਝਾਂ ਰਹਿ ਗਈਆਂ। ਤੇ ਬਹੁਤ ਸੋਹਣਾ ਝੋਟਾ ਤੇ ਇਹਦੇ ਜਿਹੜੇ ਕੁਆਲਿਟੀ ਸਰੀਰ ਦੀ ਬਹੁਤ ਜ਼ਿਆਦਾ ਸੋਹਣੀ ਆ। ਤੇ ਮੈਂ ਇੱਕ ਗੱਲ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਵਾਂ, ਜਿਸ ਤਰ੍ਹਾਂ ਮੋਦੀ ਦੀਆਂ, ਕੋਹਿਨੂਰ ਦੀਆਂ, ਸਿਕੰਦਰ ਦੀਆਂ, ਦਾਰੇ ਦੀਆਂ ਜਾਂ ਹੋਰ ਬੁੱਲਾਂ ਦੀਆਂ, ਜਿਹੜੇ ਲਕਸ਼ਮੀ ਡੇਅਰੀ ਫਾਰਮ ਦੇ ਉਹਨਾਂ ਦੀਆਂ ਝੋਟੀਆਂ ਜਿਹੜੀਆਂ ਕੱਟੀਆਂ ਉਹ ਚੈਂਪੀਅਨ ਨਿਕਲ ਕੇ ਬਣ ਕੇ ਨਿਕਲ ਗਈਆਂ, ਮੇਲੇ ਜਿੱਤ ਕੇ ਨਿਕਲ ਗਈਆਂ। ਤੇ ਇਹਦੀਆਂ ਜਿਹੜੀਆਂ ਆਉਣ ਵਾਲੇ ਟਾਈਮਾਂ 'ਚ ਬੱਚੀਆਂ ਆਉਣਗੀਆਂ ਜਾਂ ਇਹਦੇ ਬੱਚੇ ਆਉਣਗੇ ਤੇ ਉਹ ਮੇਲੇ ਜਿੱਤਣਗੇ, ਇਹ ਗੱਲ ਮੈਂ ਗਰੰਟੀ ਕਰਕੇ ਕਹਿਣਾ, ਕਿਉਂਕਿ ਇਹਦੀ ਸਰੀਰ ਬਣਤਰ ਬਾਹਲੀ ਬਹੁਤ ਜ਼ਿਆਦਾ ਸੋਹਣੀ ਆ ਤੇ ਬਹੁਤ ਸੋਹਣਾ ਬੁੱਲ ਆ ਇਹ। ਹੁਣ ਤੁਸੀਂ ਜਾਣਦੇ ਹੋ ਸਿਆਲ ਦੇ ਦਿਨ ਆ, ਕਿਉਂਕਿ ਹੁਣ ਇਹਨੂੰ ਤਲਾਬ ਵਿੱਚ ਵੀ ਨਹੀਂ ਛੱਡਦੇ ਗੇ ਤੇ ਇਹ ਜਿਵੇਂ ਖੜ੍ਹਾ ਸੀ ਉਵੇਂ ਇਹਦੀ ਵੀਡੀਓ ਬਣਾਉਣ ਲੱਗ ਗਏ, ਕਿਉਂਕਿ ਇਹ ਨਵਾਇਆ ਧਵਾਇਆ ਵੀ ਨਹੀਂ ਗਾ ਤੇ ਇਹ ਜਿਵੇਂ ਖੜ੍ਹਾ ਸੀ ਉਵੇਂ ਖੋਲ੍ਹ ਕੇ ਇਹਦੀ ਵੀਡੀਓ ਬਣਾਉਣ ਲੱਗ ਗਏ। ਵੀਡੀਓ ਚੰਗੀ ਲੱਗੀ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।